ਜਸਵੰਤ ਸਿੰਘ ਕੰਵਲ ਦਾ ਲਿਖਿਆ ਹੋਇਆ ਨਾਵਲ-ਰਾਤ ਬਾਕੀ ਹੈ, ਛਿੱਪਾਂ ਦਾ ਪਹਿਲਾ ਭਾਗ। ਟੁੱਟੀ ਜਾਂਦੀ ਰਾਤ ਸੰਭਾਲ ਜਾ, ਸਦਾ ਕਿਸੇ ਨੇ ਦੁੱਖ ਨਹੀਂ ਸਹਿਣਾ, ਨਦੀ ਕਿਨਾਰੇ ਰੁੱਖ ਨਹੀਂ ਰਹਿਣਾ। ਬਾਂਗਾਂ ਪਾ ਕੇ ਰੋਕਦਿਆਂ ਵੀ ਹੋ ਜਾਣੀ ਪ੍ਰਭਾਤ। ਕੱਲ੍ਹ ਦੁਪਹਿਰ ਤੋਂ ਹੀ ਮੀਂਹ ਪੈ ਰਿਹਾ ਸੀ। ਕਦੇ ਰੁਕ ਕੇ ਟਿਮਕਦੀ ਸ਼ਕਲ ਧਾਰਨ ਕਰ ਲੈਂਦਾ ਤੇ ਕਦੇ ਹੱਲੇ ਨਾਲ ਵਰ੍ਹ ਪੈਂਦਾ। ਇਸੇ ਤਰ੍ਹਾਂ ਸਾਰੀ ਰਾਤ ਲੋਕਾਂ ਨੂੰ ਜਾਗਦਿਆਂ ਲੰਘੀ ਸੀ। ਜਿਨ੍ਹਾਂ ਦੇ ਕੋਠੇ ਪੁਰਾਣੇ ਜਾਂ ਮਾੜੇ ਸਨ, ਉਹ ਵੀ ਢਹਿ ਜਾਣ ਦਾ ਸੰਸਾ ਲੱਗਿਆ ਹੋਇਆ ਸੀ। ਲੋਕ ਲਾਲਟਣਾਂ ਬਾਲ-ਬਾਲ ਚੋਂਦੀਆਂ ਛੱਤਾਂ ਦੀਆਂ ਗਲੀਆਂ ਬੰਦ ਕਰ ਰਹੇ ਸਨ। ਦਿਨ ਵੀ ਇਵੇਂ ਜਿਵੇਂ ਲੰਘ ਗਿਆ, ਅੱਗੇ ਰਾਤ ਫਿਰ ਆ ਗਈ। ਲੋਕ ਤਰਹਿ-ਤਰਹਿ ਕਰ ਰਹੇ ਸਨ। ਬਾਰਸ਼ ਰੁਕਣ ਦਾ ਨਾਮ ਨਹੀਂ ਸੀ ਲੈ ਰਹੀ। ਚਰਨ ਦੇ ਪਿਤਾ ਨੇ ਤੂੜੀ ਵਾਲੇ ਕੋਠੇ ਦਾ ਫ਼ਿਕਰ ਕਰਦਿਆਂ ਆਖਿਆ, ਐਵੇਂ ਤਾਂ ਨਹੀਂ ਕਿਸੇ ਨੇ ਆਖਿਆ, 12 ਵਰ੍ਹਿਆਂ ਦਾ ਕਾਲ ਕੱਟ ਲਿਆ ਸੀ ਤੇ ਚਾਰ ਪਹਿਰ ਦਾ ਮੀਂਹ ਨਹੀਂ ਸੀ ਝੱਲਿਆ। ਹੁਣ ਤਾਂ ਰੱਬਾ ਬਖ਼ਸ਼ ਹੀ ਦੇ, ਚੰਗਾ ਏ। ਬਾਪੂ ਜੀ, ਤੇਰੀ ਗੱਲ ਸੁਣ ਕੇ ਵਾਹਿਗੁਰੂ ਨੇ ਝੱਟ ਮੀਂਹ ਬੰਦ ਕਰ ਦੇਣਾ ਏ। ਚਰਨ ਇੰਨੀ ਕਹਿ ਕੇ ਹੱਸ ਪਿਆ। ਉਹ ਬਲਦਾਂ ਹੇਠਾਂ ਸੁੱਕ ਪਾ ਰਿਹਾ ਸੀ, ਤਾਂ ਜੋ ਸਵੇਰ ਦੇ ਓਨੀ ਲੱਤੀਂ ਖਲੋਤੇ ਆਰਾਮ ਨਾਲ ਬਹਿ ਤਾਂ ਜਾਣ। ਤੁਸੀਂ ਨਵਾਂ ਪੋਸ਼ਤਾ ਰੱਬ ਨੂੰ ਹੀ ਨਹੀਂ ਮੰਨਦੇ। ਤੁਹਾਡੇ ਵਰਗੇ ਅੰਧ-ਵਿਸ਼ਵਾਸ ਸਾਥੋਂ ਨਹੀਂ ਰੱਖਿਆ ਜਾਂਦਾ। ਅਸੀਂ ਤਾਂ ਆਪਣਾ ਯਕੀਨ ਹਿਲਾਉਣਾ ਨਹੀਂ, ਤੁਸੀਂ ਆਪਣੇ ਪੈਰੇ ਜੋ ਜੀਅ ਆਇਆ ਕਰੋ। ਅਸੀਂ ਤਾਂ ਹੁਣ ਵੀ ਸਮਝਦੇ ਹਾਂ, ਸਾਰਾ ਕਾਰ-ਵਿਹਾਰ ਉਹਦੇ ਹੁਕਮ ਨਾਲ ਹੀ ਚੱਲ ਰਿਹਾ ਏ। ਬੋਰੀ ਦੀ ਝੁੰਬੀ ਮਾਰ ਕੇ ਉਸ ਕੋਠਾ ਵੇਖਣ ਲਈ ਲਾਲਟਣ ਚੁੱਕ ਲਈ। ਆਹੋ ਬਾਪੂ ਜੀ, ਆਹ ਪਰਲੋ ਵੀ ਉਸ ਦੇ ਹੁਕਮ ਨਾਲ ਹੀ ਆ ਰਹੀ ਹੈ। ਚਰਨ ਨੇ ਇੱਕ ਹੋਰ ਚੋਟ ਮਾਰੀ। ਬਿਲਕੁਲ, ਅਸੀਂ ਤਾਂ ਐਵੇਂ ਮੰਨਾਂਗੇ, ਸਾਡੇ ਕੋਈ ਪਾਪ ਕੀਤੇ ਹੋਣਗੇ। ਚਰਨ ਕਦੇ ਨਾ ਕਦੇ ਆਪਣੇ ਪਿਤਾ ਨਾਲ ਇਸ ਤਰ੍ਹਾਂ ਰੱਬ ਦੇ ਮਸਲੇ 'ਤੇ ਦਿਲ-ਲੱਗੀ ਕਰ ਲਿਆ ਕਰਦਾ ਸੀ। ਚਰਨ ਨੇ ਹੁਣ ਕੁਝ ਘਰ ਦਾ ਕੰਮ ਵਧੇਰੇ ਹੀ ਕਰਨਾ ਸ਼ੁਰੂ ਕਰ ਦਿੱਤਾ ਸੀ। ਉਸ ਦਾ ਪਿਤਾ ਉਸ 'ਤੇ ਬੜਾ ਪ੍ਰਸੰਨ ਸੀ। ਭਾਵੇਂ ਉਸ ਨੂੰ ਨੌਕਰੀ ਨਹੀਂ ਮਿਲੀ ਸੀ, ਫਿਰ ਵੀ ਉਸ ਚਰਨ ਨੂੰ ਕਦੇ ਇਹੋ ਜਿਹੀ ਕੋਈ ਗੱਲ ਨਹੀਂ ਜਣਾਈ ਸੀ। ਉਸ ਛੋਟੇ-ਮੋਟੇ ਨੁਕਸਾਨ ਲਈ ਵੀ ਨਹੀਂ ਤਾੜਿਆ ਸੀ। ਪਰ ਹੁਣ ਤਾਂ ਚਰਨ ਦੀ ਸਿਆਣਪ ਨੇ ਲੋਕਾਂ ਨੂੰ ਜਿੱਤ ਲਿਆ। ਉਸ ਦਾ ਪਿਤਾ ਚਰਨ ਦਾ ਵਿਆਹ ਕਰ ਕੇ ਪ੍ਰਸੰਨ ਹੋਣਾ ਚਾਹੁੰਦਾ ਸੀ। ਚਰਨ ਨੇ ਆਉਂਦੇ ਸਾਕਾਂ ਨੂੰ ਇਸ ਲਈ ਵੀ ਟਾਲ ਦਿੱਤਾ ਸੀ ਕਿ ਪਹਿਲਾਂ ਕਰਜ਼ਾ ਲਾਹ ਲਈਏ, ਫਿਰ ਦੇਖੀ ਜਾਵੇਗੀ। ਮਾਂ ਨੇ ਮੰਗਣਾ ਕਰਵਾ ਲੈਣ ਲਈ ਹੀ ਜ਼ੋਰ ਪਾਇਆ। ਉਸ ਉਹ ਵੀ ਟਰਕਾ ਦਿੱਤਾ, ਜਦੋਂ ਹਾਲੇ ਵਿਆਹ ਹੀ ਨਹੀਂ ਕਰਾਉਣਾ, ਮੰਗਣੇ ਦੀ ਕਾਹਲੀ ਦਾ ਕੀ ਮਤਲਬ? ਅਸਲ ਵਿੱਚ ਚਰਨ ਸਿਆਣਪ ਨਾਲ ਮਾਂ-ਪਿਓ ਨੂੰ ਲਾਰਾ ਦੇਈ ਜਾ ਰਿਹਾ ਸੀ। ਚਰਨ ਅਤੇ ਉਸ ਦਾ ਪਿਤਾ ਇੱਕ ਵਾਰ ਅੱਖ ਲਾ ਚੁੱਕੇ ਸਨ, ਜਦੋਂ ਚਰਨ ਦੀ ਮਾਂ ਨੇ ਆਵਾਜ਼ ਮਾਰ ਕੇ ਉਸ ਨੂੰ ਜਗਾਇਆ, "ਕੀ ਹੋਇਆ?" ਚਰਨੇ ਦੇ ਪਿਤਾ ਨੇ ਹਰਫਲਦਿਆਂ ਆਖਿਆ, "ਪਿਤਾ ਪਤਾ ਤਾਂ ਲਓ, ਪਿੰਡ 'ਚ ਬੜਾ ਰੌਲਾ ਪਿਆ ਹੋਇਐ।" ਉਹਨਾਂ ਦੀਆਂ ਗੱਲਾਂ ਸੁਣ ਕੇ ਚਰਨ ਵੀ ਜਾਗ ਪਿਆ। "ਹੈਂ?" ਚਰਨ ਦੇ ਪਿਤਾ ਨੇ ਹੈਰਾਨੀ ਵਿੱਚ ਬਾਰ ਖੋਲ੍ਹਿਆ। ਪਿੰਡ ਵਿੱਚ ਰੌਲਾ ਮੱਚਿਆ ਹੋਇਆ ਸੀ। ਕੋਈ ਹੋਕਾ ਦੇ ਰਿਹਾ ਸੀ, "ਪਿੰਡ 'ਚ ਪਾਣੀ ਆ ਗਿਆ, ਹੜ੍ਹ ਓਏ ਹੜ੍ਹ! ਉੱਠੋ, ਕੰਘਾਂ ਚੁੱਕੋ ਓਏ।" ਚਰਨ ਨੇ ਪਿਤਾ ਤੋਂ ਪੁੱਛਿਆ, "ਰੌਲਾ ਕਿਹਾ ਏ?" "ਆਂਹਦੇ ਐ ਪਿੰਡ 'ਚ ਪਾਣੀ ਵੜ ਗਿਆ, ਕੰਘਾਂ ਲੈ ਕੇ ਆਓ।" "ਮੈਂ ਜਾਂਦਾ ਹਾਂ, ਤੁਸੀਂ ਘਰੇ ਰਹੋ।" "ਨਹੀਂ, ਤੂੰ ਸੌਂ ਜਾ ਚਰਨ, ਮੈਂ ਜਾਂਦਾ ਹਾਂ।" "ਨਹੀਂ ਬਾਪੂ ਜੀ, ਆਪਣੇ ਵਾਲੀ ਝੁੰਬੀ ਮੈਨੂੰ ਦਿਓ।" ਚਰਨ ਨੇ ਕਹੀ ਚੁੱਕੀ ਤੇ ਬੋਰੀ ਦੀ ਝੁੰਬੀ ਸਿਰ 'ਤੇ ਰੱਖ ਲਈ। ਗਲੀ ਵਿੱਚ ਬਾਰਸ਼ ਦਾ ਪਾਣੀ ਪਹਿਲਾਂ ਵਾਂਗ ਹੀ ਚੱਲ ਰਿਹਾ ਸੀ। ਬਾਰਸ਼ ਦੀ ਰਫ਼ਤਾਰ ਘਟਣ ਵਿੱਚ ਨਹੀਂ ਆਉਂਦੀ ਸੀ। ਉਹ ਤਾਂ ਉਸ ਚੰਗਾ ਕੀਤਾ, ਹੜ੍ਹ ਵਿੱਚ ਛੱਪੜਾਂ ਦੇ ਗੋਮਿਆਂ ਨਾਲ ਬਾਹਰਲੀਆਂ ਨਿਊਆਂ ਨੂੰ ਭੜੀ ਭੰਨ ਦਿੱਤੀ, ਨਹੀਂ ਤਾਂ ਪਾਣੀ ਕੰਧਾਂ ਦੇ ਪੈਰ ਕੱਢ ਕੇ ਲੈ ਜਾਂਦਾ। ਲਹਿੰਦੇ ਵਾਲੇ ਪਾਸੇ ਰੌਲਾ ਜ਼ੋਰਾਂ 'ਤੇ ਸੀ। ਕਿਸੇ ਦਾ ਕੋਠਾ ਡਿੱਗ ਪਿਆ। ਲੋਕ ਉੱਥੇ ਇਕੱਠੇ ਹੋਏ ਰੌਲਾ ਪਾ ਰਹੇ ਸਨ। ਗਲੀਆਂ ਵਿੱਚ ਪਾਣੀ ਗੋਡਿਆਂ ਤੋਂ ਵੀ ਉੱਚਾ ਚੜ੍ਹ ਆਇਆ ਸੀ। ਲੋਕ ਚੀਕ ਰਹੇ ਸਨ, "ਐਨਾ ਪਾਣੀ ਅਸੀਂ ਸਾਰੀ ਉਮਰ ਨਹੀਂ ਦੇਖਿਆ ਸੀ। ਇਹ ਲਹਿੰਦਾ ਪਾਸਾ ਏ, ਨਾਲੇ ਜਲ ਥੋੜ੍ਹਾ ਸਿੱਟਿਆ ਏ ਰੱਬ ਨੇ। ਪਾਣੀ ਜ਼ਰੂਰ ਬਾਹਰੋਂ ਆਇਐ। ਚੜ੍ਹਦੇ ਤੇ ਪਹਾੜ ਵਾਲੇ ਪਾਸੇ ਨਹਿਰ ਐਨੀ ਉੱਚੀ ਖਲੋਤੀ ਐ, ਲੋੜ੍ਹਾ ਕੀ ਆ ਗਿਆ।" ਕੋਈ ਕਿਸੇ ਦੀ ਨਹੀਂ ਸੁਣ ਰਿਹਾ ਸੀ। ਆਪੋ ਧਾਪ ਪਈ ਹੋਈ ਸੀ। ਕਈ ਆਪਣੀਆਂ ਗਲੀਆਂ ਅੱਗੇ ਬੰਨ੍ਹ ਮਾਰ ਰਹੇ ਸਨ ਤੇ ਗਲੀਆਂ ਦਾ ਪਾਣੀ ਔਰਤਾਂ ਬਾਲਟੀਆਂ ਨਾਲ ਕੱਢ ਰਹੀਆਂ ਸਨ। ਚਰਨ ਨੇ ਮੌਕੇ 'ਤੇ ਜਾ ਪੁੱਛਿਆ, "ਕੋਠਾ ਕਿਸ ਦਾ ਡਿੱਗ ਪਿਆ?" "ਸੋਹਣੇ ਦਾ," ਚਾਂਦੀ ਨੇ ਲਾਗੋਂ ਹੀ ਆਖਿਆ। "ਪਸ਼ੂ ਢਾਂਡੇ ਦਾ ਨੁਕਸਾਨ?" "ਦੋ ਪਸ਼ੂ ਕੱਢ ਲਏ, ਇੱਕ ਬੈਲ ਥਾਂਏਂ ਮਰ ਗਏ। ਸੋਹਣੇ ਦੇ ਸੱਟਾਂ ਵੱਜੀਆਂ ਹਨ, ਪਰ ਬਚ ਰਹੇਗਾ।" "ਹੁਣ ਕੀ ਕਰ ਰਹੇ ਹੋ?" "ਮੋੜਾਂ 'ਤੇ ਬੰਨ੍ਹ ਮਾਰ ਰਹੇ ਆਂ।" "ਚੰਗੀ ਗੱਲ ਐ, ਜੇ ਪਿੰਡੋਂ ਬਾਹਰ ਬੰਨ੍ਹ ਬੱਝ ਜਾਵੇ। ਹਰੇਕ ਘਰ ਦਾ ਬੰਦਾ ਲਵੋ ਅਤੇ ਪਾਣੀ ਦੇ ਨੱਕੇ ਦੀ ਪੜਤਾਲ ਕਰੋ। ਮੇਰੇ ਨਾਲ ਚੱਲੋ ਦੋ ਜਣੇ। ਤੁਸੀਂ ਚਾਂਦੀ ਤਨਜ਼ੀਮ ਨਾਲ ਬੰਦਿਆਂ ਤੋਂ ਕੰਮ ਲਵੋ। ਹੌਸਲਾ ਰੱਖੋ ਤੇ ਹਰਫਲੋ ਨਾ।" ਚਰਨ ਦੋ ਬੰਦੇ ਬਾਹਰ ਨੂੰ ਲੈ ਕੇ ਤੁਰ ਪਿਆ। ਪਿੰਡੋਂ ਥੋੜ੍ਹੀ ਦੂਰ ਜਾਣ 'ਤੇ ਹੀ ਉਸ ਨੂੰ ਪਤਾ ਲੱਗ ਗਿਆ ਕਿ ਇਹ ਪਾਣੀ ਤਾਂ ਨਹਿਰ ਦਾ ਏ। ਉਹ ਰਵਾ-ਰਵੀ ਤੁਰ ਪਿਆ। ਹੋਰ ਅਗਾਂਹ ਹੋਣ 'ਤੇ ਨਹਿਰ ਦਾ ਘਾਰਾ ਬੋਲ ਪਿਆ ਅਤੇ ਪਾਣੀ ਨੀਵੇਂ ਥਾਂ ਨੂੰ ਪੁੰਗਰਦੀਆਂ ਸੌਣੀਆਂ ਰੁੜ੍ਹੀ ਆ ਰਿਹਾ ਸੀ। ਪਾਣੀ ਅਥਾਹ ਰੁੜ੍ਹਿਆ ਆ ਰਿਹਾ ਸੀ। ਆਪਾਂ ਤੋਂ ਘੁਲਿਆ ਕਦੋਂ ਬੰਦ ਹੋਇਆ? ਚਰਨ ਨੇ ਫ਼ਿਕਰ ਅਨੁਭਵ ਕੀਤਾ। "ਆਪਾਂ ਵੇਖ ਤਾਂ ਲਈਏ," ਉਸ ਦੇ ਸਾਥੀ ਨੇ ਸਲਾਹ ਦਿੱਤੀ। ਜਦੋਂ ਉਹ ਨਹਿਰ 'ਤੇ ਆਏ ਤਾਂ ਉਸ ਦਾ ਪਾੜ 3 ਕਦਮ ਚੌੜਾ ਹੋ ਗਿਆ ਸੀ। ਚਰਨ ਨੇ ਦੋਹਾਂ ਸਾਥੀਆਂ ਨੂੰ ਪੁਕਾਰਿਆ, "ਸਾਰਾ ਪਿੰਡ ਰੁੜ੍ਹ ਜਾਵੇਗਾ। ਤੁਸੀਂ ਭੱਜੋ ਤੇ ਪਿੰਡ ਦੇ ਅੱਧੇ ਆਦਮੀਆਂ ਨੂੰ ਇੱਥੇ ਲਿਆਵੋ। ਉੱਥੇ ਬੰਨ੍ਹ ਦਾ ਇੰਨਾ ਆਸਰਾ ਨਹੀਂ। ਜਿੰਨਾ ਚਿਰ ਨਹਿਰ ਬੰਦ ਨਹੀਂ ਹੁੰਦੀ, ਤਖ਼ਤੇ, ਪੱਟੀਆਂ, ਕੜਾਹੀਆਂ ਤੇ ਬੋਰੀਆਂ ਨਾਲ ਲਈ ਆਉਣਗੇ। ਛੇਤੀ ਤੋਂ ਪਹਿਲਾਂ। ਚਰਨ ਨੂੰ ਸਾਰੇ ਪਿੰਡ ਦਾ ਫ਼ਿਕਰ ਹੋ ਰਿਹਾ ਸੀ। ਉਸ ਦੇ ਸਾਥੀ ਉੱਥੇ ਹੀ ਕੰਘਾਂ ਰੱਖ ਕੇ ਨੱਸ ਗਏ। ਨਹਿਰ ਦਾ ਤੀਜਾ ਹਿੱਸਾ ਘਾਰੇ ਵਿੱਚੋਂ ਵਹਿ ਰਿਹਾ ਸੀ ਤੇ ਹਰ ਪਲ ਪਾਣੀ ਦੀ ਖਾਰ ਘਾਰੇ ਨੂੰ ਹੋਰ ਚੌੜਾ ਕਰ ਰਹੀ ਸੀ। ਨਹਿਰ ਦੀ ਐਨੀ ਮਜ਼ਬੂਤ ਫੱਟੀ ਟੁੱਟ ਕਿਵੇਂ ਗਈ? ਖ਼ਬਰੇ ਕਦੋਂ ਦੀ ਟੁੱਟੀ ਹੋਈ ਹੈ। ਇਸ ਥਾਂ ਤੋਂ ਨਹਿਰ ਉੱਕੀ ਨਹੀਂ ਸੀ ਟੁੱਟ ਸਕਦੀ। ਚਰਨ ਨੇ ਜਾਇਜ਼ਾ ਲੈਣਾ ਸ਼ੁਰੂ ਕਰ ਦਿੱਤਾ। ਬਾਰਿਸ਼ ਹੌਲੀ ਪੈ ਚੱਲੀ ਸੀ। ਉਸ ਸਿਰ ਹਿਲਾਉਂਦਿਆਂ ਮਨ ਬਣਾਇਆ। ਨਹਿਰ ਜ਼ਰੂਰ ਤੋੜੀ ਗਈ ਹੈ। ਕਿਸ ਨੇ ਤੋੜੀ? ਕਿਉਂ ਤੋੜੀ? ਪਰ ਇਹ ਸਮਾਂ ਸੋਚ ਤੇ ਪੜਤਾਲ ਦਾ ਨਹੀਂ ਸੀ। ਨਹਿਰ ਨੂੰ ਫੌਰੀ ਬੰਦ ਕੀਤਾ ਜਾਵੇ, ਨਹੀਂ ਸਾਰਾ ਪਿੰਡ ਰੁੜ੍ਹ ਜਾਵੇਗਾ। ਦੋਸ਼ੀ ਪਿੱਛੋਂ ਲੱਭਿਆ ਜਾ ਸਕਦਾ ਏ। ਚਰਨ ਕਹੀ ਨਾਲ ਸਰਾਂ ਦੇ ਬੂਝੇ ਪੁੱਟਣ ਲੱਗ ਪਿਆ, ਪਰ ਉਸ ਦੇ ਦਿਮਾਗ਼ ਵਿੱਚ ਇਹ ਖ਼ਿਆਲ ਭੌਂਦੇ ਹੀ ਰਹੇ, ਨਹਿਰ ਕਿਸ ਖ਼ਾਸ ਮਕਸਦ ਲਈ ਤੋੜੀ ਗਈ ਏ? ਇੰਨੀ ਨੀਚਤਾ! ਗ਼ਰੀਬਾਂ ਦੇ ਕੋਠੇ ਢਾਹ ਕੇ, ਕਿਸੇ ਨੂੰ ਉਜਾੜ ਕੇ ਅੱਜ ਕੌਣ ਐਸ਼ ਨਾਲ ਵੱਸ ਸਕਦਾ ਏ? ਪਰ ਗ਼ਰੀਬ ਮੁਜ਼ਾਰਾ ਆਪਣੇ ਥਾਂ ਚੰਗਿਆੜੀਆਂ ਏ। ਇਹ ਲੋਕ ਜਮਾਤ ਵਿੱਚ ਜੁੜ ਕੇ ਭਾਂਬੜ ਵੱਲ ਉੱਠਣਗੇ ਅਤੇ ਇਸ ਭਾਂਬੜ ਤੋਂ ਕੋਈ ਉਚਾਈ ਨਹੀਂ ਵੱਸ ਸਕਦੀ। ਲੋਕ ਤਕੜੇ, ਲੋਕ ਤਕੜੇ ਰਵੋ ਦੇ ਨਾਅਰੇ ਮਾਰਦੇ ਆ ਰਹੇ ਸਨ। ਨਹਿਰ 'ਤੇ ਆ ਕੇ ਇੱਕ ਸਿਆਣੇ ਆਦਮੀ ਨੇ ਸਲਾਹ ਦਿੱਤੀ, ਨਹਿਰ ਕੜਾਂਗਾਂ ਨਾਲ ਨਹੀਂ ਬੰਦ ਹੋਣੀ। ਇੱਕ ਪਾਸਿਓਂ ਤਕੜੇ ਗੱਭਰੂ ਤਖ਼ਤਿਆਂ ਨਾਲ ਪਾਣੀ ਰੋਕੋ ਅਤੇ ਨਾਲ-ਨਾਲ ਮਿੱਟੀ ਦੀ ਭਰ-ਭਰ ਬੋਰੀਆਂ ਟਕਾਈ ਚੱਲੋ, ਫਿਰ ਮਿੱਟੀ ਸੁੱਟੋ। ਕੜਾਂਗਾਂ, ਟੋਕਰੀਆਂ ਦੀ ਮਿੱਟੀ ਪਾਣੀ ਦੇ ਰੋੜ੍ਹ ਅੱਗੇ ਨਹੀਂ ਖਲੋ ਸਕਦੀ। ਪਿੰਡੋਂ ਚੀਂ-ਚਿੰਘਾੜੇ ਦੀਆਂ ਆਵਾਜ਼ਾਂ ਆ ਰਹੀਆਂ। ਬਾਰਿਸ਼ ਭੂਰ ਵਿੱਚ ਬਦਲ ਚੁੱਕੀ ਸੀ। ਲੋਕਾਂ ਹੱਥੋਂ ਕੰਮ ਸਾਂਭ ਲਏ। ਪਿੰਡ ਦੇ ਢਹਿ ਜਾਣ ਦਾ ਖ਼ਤਰਾ ਸੀ। ਮਿੱਟੀ ਪੁੱਟਣ, ਬੋਰੀਆਂ ਭਰਨ, ਘਾਹ, ਅੱਕ, ਝਾੜ ਅਤੇ ਪਲਾਹ ਦੇ ਥੱਬਿਆਂ ਦੇ ਥੱਬੇ ਅੱਡੋ-ਅੱਡ ਕੱਟੀ ਜਾ ਰਹੇ ਸਨ ਅਤੇ ਸਭ ਕੁਝ ਘਾਰੇ 'ਚ ਸੁੱਟਿਆ ਜਾ ਰਿਹਾ ਸੀ। ਪਾਣੀ ਦਾ ਜ਼ੋਰ ਭੰਨੀ ਤੁਰਿਆ ਜਾ ਰਿਹਾ ਸੀ। ਚਰਨ ਨੇ ਇੰਨਾ ਜ਼ੋਰ ਕਦੇ ਵੀ ਨਹੀਂ ਸੀ ਲਾਇਆ। ਉਸ ਦੀ ਕਹੀ ਨੇ ਪੋਲਾ ਕਰੜਾ ਥਾਂ ਉੱਕਾ ਹੀ ਨਹੀਂ ਵੇਖਿਆ ਸੀ। ਉਸ ਦੇ ਡੌਲਿਆਂ ਵਿੱਚ ਬਿਜਲੀ ਦੀ ਫੁਰਤੀ ਸੀ ਅਤੇ ਕਹੀ ਪੀਣ ਤੱਕ ਮਿੱਟੀ ਦੀ ਗਾਚੀ ਚੁੱਕਦੀ ਸੀ। ਕੋਈ ਵੀ ਕਿਸੇ ਤੋਂ ਘੱਟ ਜ਼ੋਰ ਨਹੀਂ ਲਾ ਰਿਹਾ ਸੀ। ਚੜ੍ਹੀ ਉਮਰ ਦੇ ਹਫੇ ਆਦਮੀ ਗੱਭਰੂਆਂ ਨੂੰ ਵਿੱਚ-ਵਿੱਚ ਸ਼ਾਬਾਸ਼ੇ ਦੇ ਰਹੇ ਸਨ। ਲਲਕਾਰੇ ਉਸੇ ਤਰ੍ਹਾਂ ਜਾਰੀ ਸਨ, ਬੱਸ, ਲੈ ਲਿਆ ਕੰਮ। ਪੂਰੇ ਇੱਕ ਘੰਟੇ ਪਿੱਛੋਂ ਜੁੜੇ ਹੋਏ ਲੋਕਾਂ ਅੱਗੇ ਪਾਣੀ ਨੇ ਹਾਰ ਮੰਨ ਲਈ। ਹੁਣ ਲੋਕਾਂ ਨੂੰ ਭਰੋਸਾ ਹੋ ਗਿਆ ਸੀ, ਅਸੀਂ ਜਿੱਤ ਗਏ ਹਾਂ ਅਤੇ ਉਹ ਪਹਿਲਾਂ ਨਾਲੋਂ ਦਮ ਮਾਰ ਕੇ ਕੰਘਾਂ ਵਾਹੁਣ ਲੱਗ ਪਏ। ਚਰਨ ਦੇ ਗਿਆਨ ਵਿੱਚ ਹੋਰ ਵਾਧਾ ਹੋਇਆ। ਸਾਂਝੇ ਖ਼ਤਰੇ ਵਿੱਚ ਹੀ ਇੰਨੇ ਇਤਫ਼ਾਕ ਅਤੇ ਇੰਨੇ ਜ਼ੋਰ ਨਾਲ ਮੋਰਚਾ ਸਰ ਕੀਤਾ ਜਾ ਸਕਦਾ ਹੈ ਅਤੇ ਸਾਂਝੇ ਖ਼ਤਰੇ ਨੂੰ ਮਹਿਸੂਸ ਕੀਤੇ ਬਿਨਾਂ ਇਨਕਲਾਬ ਕਾਮਯਾਬ ਨਹੀਂ ਹੋ ਸਕਦਾ। ਪਿੰਡ ਦਾ ਰੌਲਾ ਹੋਰ ਵੀ ਉੱਚਾ ਹੋ ਗਿਆ। ਅਸਮਾਨ 'ਤੇ ਇੱਕ ਪਾਸੇ ਬੱਦਲ ਦਾ ਲੜ ਚੁੱਕਿਆ ਗਿਆ। ਬਾਰਿਸ਼ ਅਸਲੋਂ ਟੁੱਟ ਗਈ। ਸਾਰਿਆਂ ਦੀ ਸਲਾਹ ਨਾਲ ਅੱਧੇ ਆਦਮੀਆਂ ਨੂੰ ਪਿੰਡ ਦੇਖ-ਭਾਲ ਲਈ ਤੋਰ ਦਿੱਤਾ। ਬਾਕੀ ਬੰਨ੍ਹ 'ਤੇ ਮਿੱਟੀ ਸੁੱਟਦੇ ਰਹੇ। ਅੱਧੇ ਘੰਟੇ ਪਿੱਛੋਂ ਬੰਨ੍ਹ 'ਤੇ ਮਿੱਟੀ ਦਾ ਢੇਰ ਉੱਸਰ ਗਿਆ। ਚਰਨ ਨੂੰ ਤਸੱਲੀ ਹੋ ਗਈ ਕਿ ਹੁਣ ਇੱਥੋਂ ਪਾਣੀ ਨਹੀਂ ਸੀਰ ਸਕਦਾ। ਉਸ ਸਾਰਿਆਂ ਨੂੰ ਸੱਦ-ਸਾਂਭ ਕੇ ਪਿੰਡ ਦੀ ਸਾਰ ਲੈਣ ਲਈ ਆਖਿਆ। ਜਦੋਂ ਉਹ ਪਿੰਡ ਪਹੁੰਚੇ, ਲਹਿੰਦੇ ਵੱਲ ਦੇ ਅਗਵਾੜ 'ਚ ਕੋਈ ਘਰ ਹੀ ਸਾਬਤਾ ਬਚਿਆ ਸੀ। ਪਿੰਡ ਦੇ ਬਾਹਰਲਾ ਬੰਨ੍ਹ ਲੰਬਾ ਹੋਣ ਕਰਕੇ ਛੇਤੀ ਨਾ ਬੰਨ੍ਹਿਆ ਗਿਆ। ਪਾਣੀ ਧੱਕੇ ਦੇ ਕੇ ਪਿੰਡ ਵਿੱਚ ਵੜਦਾ ਰਿਹਾ ਤੇ ਚੜ੍ਹਦਾ ਰਿਹਾ। ਪਾਣੀ ਨੇ ਪਿੰਡ ਦਾ ਬੁਰੀ ਤਰ੍ਹਾਂ ਨੁਕਸਾਨ ਕੀਤਾ। ਔਰਤਾਂ ਨੇ ਹਿੰਮਤ ਕਰਕੇ ਬੱਚਿਆਂ ਤੇ ਡੰਗਰਾਂ ਨੂੰ ਪਹਿਲਾਂ ਹੀ ਉੱਚੀਆਂ ਥਾਵਾਂ 'ਤੇ ਕੱਢ ਲਿਆ। ਕੁਝ ਟੱਬਰ ਚਰਨ ਕੇ ਪਾਸੇ ਯਾਰਾਂ ਮਿੱਤਰਾਂ ਦੇ ਸਿਰ ਲੁਕਾਉਣ ਚਲੇ ਗਏ। ਪਿੰਡ 'ਤੇ ਸੜਸਤੀ ਪੈ ਗਈ। ਚੀਂ ਚਿਹਾੜਾ ਪੈਂਦੇ ਕਰਦੇ ਨੂੰ ਦਿਨ ਚੜ੍ਹ ਗਿਆ। ਪਾਣੀ ਬਹੁਤ ਲਹਿ ਗਿਆ ਸੀ। ਲੋਕ ਆਪਣੇ ਢਹੇ ਘਰਾਂ ਨੂੰ ਬਹੁਤ ਹੀ ਭੈਮਾਣ ਹੋਏ ਤੱਕ ਰਹੇ ਸਨ। ਸੰਦੂਖ, ਭਾਂਡੇ, ਦਾਣੇ ਅਤੇ ਹੋਰ ਚੀਜ਼ਾਂ ਡਿੱਗੀਆਂ ਛੱਤਾਂ ਹੇਠੋਂ ਕੱਢਣੀਆਂ ਸ਼ੁਰੂ ਕਰ ਦਿੱਤੀਆਂ ਸਨ। ਚਰਨ ਨੇ ਚੜ੍ਹਦੇ ਪਾਸੇ ਨੂੰ ਲਹਿੰਦੇ ਪਾਸੇ ਦੀ ਸਹਾਇਤਾ ਲਈ ਅਪੀਲ ਕੀਤੀ। ਅਜਿਹੀ ਬਿਪਤਾ ਦੇ ਸਮੇਂ ਤਾਂ ਦੁਸ਼ਮਣ ਵੀ ਨਾਂਹ ਨਹੀਂ ਕਰ ਸਕਦਾ। ਲੰਗਰ ਦੇ ਚੜ੍ਹਦੇ ਪਾਸੇ ਦੀ ਧਰਮਸ਼ਾਲਾ ਵਿੱਚ ਬੰਦੋਬਸਤ ਕੀਤਾ ਗਿਆ। ਦੁਪਹਿਰ ਤੱਕ ਸਾਰਾ ਪਾਣੀ ਲਹਿ ਗਿਆ। ਨੁਕਸਾਨ ਵਾਲੀ ਬਾਕੀ ਨਹੀਂ ਸੀ। ਥੋੜ੍ਹੀ ਤੂੜੀ ਘੱਟੇ ਰਲ ਗਈ। ਦਾਣੇ ਭਿੱਜ ਚੁੱਕੇ ਸਨ ਅਤੇ ਅੱਧਿਓਂ ਬਹੁਤ ਖ਼ਰਾਬ ਹੋ ਗਏ ਸਨ। ਇੰਨਾ ਰੱਬ ਦਾ ਸ਼ੁਕਰ, ਕੋਈ ਜਾਨੀ ਨੁਕਸਾਨ ਨਹੀਂ ਹੋਇਆ। ਧੰਨਵਾਦ।